ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Dev Greenland nursery Jalalabad ਤੋਂ ਫਿਰੋਜ਼ਪੁਰ ਰੋਡ ਦੇ ਨਾਲ, ਤੇ ਮੈਂ ਹਾਂ ਤੁਹਾਡਾ ਡਾਕਟਰ ਦੇਵ ਕੰਬੋਜ ਪੁਰਾਨ ਪੱਟੀ, ਤੇ ਅੱਜ ਗੱਲਬਾਤ ਕਰਨੀ ਇੱਕ ਅਹਿਮ ਵਿਸ਼ੇ ਤੇ। ਸੋ ਕੁਝ ਸੱਜਣਾਂ ਦੇ ਫੋਨ ਆਏ ਸੀ ਕਿ ਜਦੋਂ ਬੂਟੇ ਨੂੰ ਕੋਈ ਥੱਲੋਂ ਜੜ੍ਹ ਨੂੰ ਦਿੱਕਤ ਆਉਂਦੀ ਹੈ ਤਾਂ ਉਹਦਾ ਕੀ ਹੱਲ ਕਰੀਏ। ਸੋ ਉਹਦੇ ਵਿੱਚ ਕਈ ਦੋਸਤਾਂ ਨੇ ਜਿਹੜੇ ਆਪਣੇ ਤਜਰਬੇ ਕੀਤੇ ਜਾਂ ਖੁਦ ਮੈਂ ਤਜਰਬੇ ਕੀਤੇ, ਉਹਦੇ 'ਚ ਦੇਖਿਆ ਗਿਆ ਵੀ ਜੇ ਅਸੀਂ ਸਹੀ ਸਮੇਂ ਤੇ ਬੂਟਾ ਲਾਉਣ ਸਮੇਂ ਜੇ ਉਹਦੇ ਥੱਲੇ ਕੋਈ ਨੀਮ ਕੇਕ ਪਾਊਡਰ ਜਾਂ ਫੰਗੀਸਾਈਡ ਨਹੀਂ ਪਾਉਂਦੇ ਤਾਂ ਫਿਰ ਇਹ ਦਿੱਕਤਾਂ ਜਿਹੜੀਆਂ ਲਗਾਤਾਰ ਸਾਨੂੰ ਆਉਂਦੀਆਂ ਰਹਿਣਗੀਆਂ, ਤੇ ਇਹਨਾਂ ਦਾ ਹੱਲ ਕਿਵੇਂ ਕਰਨਾ ਹੈ, ਇਹਨਾਂ ਨੂੰ ਪਛਾਣ ਕਿਵੇਂ ਕਰਨੀ ਹੈ, ਸੋ ਇੱਕ ਬੜਾ ਅਹਿਮ ਮੁੱਦਾ ਹੈ। ਸੋ ਅਸੀਂ ਕੀ ਕਰਦੇ ਹਾਂ, ਜਦੋਂ ਕੋਈ ਬੂਟਾ ਸੁੱਕਣ ਲੱਗਦਾ ਤਾਂ ਅਸੀਂ ਫਟਾਫਟ ਉਹਨੂੰ ਕੋਈ ਉੱਦਾਂ ਦੀ ਦਵਾਈ ਪਾਉਂਦੇ ਹਾਂ ਵੀ ਸਾਨੂੰ ਲੱਗਦਾ ਵੀ ਥੱਲੇ ਸਿਉਂਕ ਪੈ ਗਈ, ਤਾਂ ਉੱਥੇ ਅਸੀਂ ਕਲੋਰੋ ਦਾ ਯੂਜ਼ ਕਰਦੇ ਹਾਂ, ਜਿਹੜਾ ਕਿ ਬਿਲਕੁਲ 101% ਗਲਤ ਹੁੰਦਾ, ਕਿਉਂਕਿ ਉੱਥੇ ਸਿਉਂਕ ਦੀ ਦਵਾਈ ਪਾਉਣ ਦੀ ਹਜੇ ਲੋੜ ਨਹੀਂ। ਉੱਥੇ ਪਹਿਲਾਂ ਫੰਗੀਸਾਈਡ ਤੁਸੀਂ ਪਾਓ। ਫੰਗੀਸਾਈਡ ਪਾਉਣ ਤੋਂ ਬਾਅਦ ਤੁਹਾਡਾ ਬੂਟਾ ਜਦੋਂ ਥੋੜ੍ਹਾ ਜਿਹਾ ਬਹਾਲ ਹੋ ਜਾਏ, ਉਦੋਂ ਤੁਸੀਂ ਉਹਨੂੰ ਜਿਹੜੀ ਸਿਉਂਕ ਵਾਲੀ ਕੋਈ ਦਵਾਈ ਪਾ ਸਕਦੇ ਹੋ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ। ਹੁਣ ਮੈਂ ਤਾਂ ਇਹ ਰਿਕਮੈਂਡ ਨਹੀਂ ਕਰਦਾ ਵੀ ਤੁਸੀਂ ਕਲੋਰੋ ਦਵਾਈ ਪਾਓ ਜੜ੍ਹਾਂ ਦੇ ਵਿੱਚ, ਉਹਦੀ ਥਾਂ ਤੇ ਆਪਾਂ ਨੀਮ ਕੇਕ ਪਾਊਡਰ ਪਾ ਸਕਦੇ ਹਾਂ, ਹਲਦੀ ਪਾ ਸਕਦੇ ਹਾਂ। ਹਲਦੀ ਇੱਕ ਇਹੋ ਜਿਹਾ ਕੁਦਰਤੀ ਸੋਮਾ ਹੈ, ਸਰੋਤ ਹੈ ਕਿ ਹਲਦੀ ਦੇ ਨਾਲ ਨਾ ਤਾਂ ਤੁਹਾਡੇ ਬੂਟਿਆਂ ਨੂੰ ਸਿਉਂਕ ਲੱਗਣੀ ਤੇ ਨਾ ਤੁਹਾਡੇ ਬੂਟਿਆਂ ਨੂੰ ਫੰਗਸ ਪੈਣੀ। ਸੋ ਜਾਂ ਅਸੀਂ ਲਾਉਣ ਵੇਲੇ ਜਿਹੜੀਆਂ ਗਲਤੀਆਂ ਕਰਦੇ ਹਾਂ, ਉੱਥੇ ਵੀ ਅਸੀਂ ਜਿਹੜਾ ਕੋਈ ਐਂਟੀ ਫੰਗਲ ਪਾਊਡਰ ਜਾਂ ਜਿਹੜਾ ਨੀਮ ਕੇਕ ਵਗੈਰਾ ਨਹੀਂ ਪਾਉਂਦੇ ਤਾਂ ਇਹ ਦਿੱਕਤਾਂ ਆਉਂਦੀਆਂ। ਫਿਰ ਅਸੀਂ ਪਛਾਣ ਨਹੀਂ ਪਾਉਂਦੇ, ਸਾਨੂੰ ਇਹ ਨਹੀਂ ਪਛਾਣ ਆਉਂਦੀ ਕਿ ਬੂਟੇ ਨੂੰ ਹੋਇਆ ਕੀ ਹੈ। ਉਹ ਜਦੋਂ ਫੰਗਸ ਪੈਂਦੀ ਹੈ ਤਾਂ ਉੱਪਰੋਂ ਜਿਹੜੀ ਪਹਿਲਾਂ ਜੜ੍ਹ ਖਰਾਬ ਹੁੰਦੀ ਹੈ, ਉਹ ਜਿਵੇਂ ਤਾਂਬੇ ਦੇ ਰੰਗ ਦੇ ਕਲਰ ਦੀ ਹੋ ਜਾਂਦੀ ਹੈ, ਤਾਂ ਉੱਥੇ ਕੀ ਹੁੰਦਾ ਕਿ ਉਹ ਇੱਕ ਜ਼ਖਮ ਹੁੰਦਾ ਹੈ ਬੂਟੇ ਦੀ ਜੜ੍ਹ ਤੇ। ਅਸੀਂ ਉੱਪਰੋਂ ਕਲੋਰੋ ਵਰਗੀਆਂ ਦਵਾਈਆਂ ਭਿਆਨਕ ਤੇਜ਼ ਪਾ ਦਿੰਦੇ ਹਾਂ। ਉਹ ਤੁਸੀਂ ਐਂ ਸਮਝੋ ਵੀ ਜਿੱਦਾਂ ਜ਼ਖਮਾਂ ਤੇ ਲੂਣ ਪੈ ਗਿਆ, ਉਹ ਤਾਂ ਘੱਟ ਰਹੂਗਾ, ਜ਼ਖਮਾਂ ਤੇ ਤੇਜ਼ਾਬ ਪਾਉਣ ਦਾ ਕੰਮ ਕਰਦੀ ਹੈ। ਤੇ ਤੁਹਾਡਾ ਜਿਹੜੀਆਂ ਬੂਟੇ ਦੀਆਂ ਉਮੀਦਾਂ ਹੁੰਦੀਆਂ ਵੀ ਇਹ ਠੀਕ ਹੋ ਜਾਊਗਾ, ਉਹ 101% ਖਤਮ ਹੋ ਜਾਂਦਾ ਹੈ। ਸੋ ਇਸ ਕਰਕੇ ਜਦੋਂ ਤੁਹਾਡਾ ਬੂਟਾ ਸੁੱਕਣਾ ਹੁੰਦਾ ਹੈ ਸ਼ੁਰੂ, ਤਾਂ ਉਹਨੂੰ ਪਹਿਲਾਂ ਕੋਈ ਫੰਗੀਸਾਈਡ ਪਾਓ, ਉਸ ਤੋਂ ਬਾਅਦ ਜਦੋਂ ਉਹ ਹਰਾ ਹੋ ਜਾਏ, ਉਸ ਤੋਂ ਬਾਅਦ ਕਲੋਰੋ ਦਾ ਸੋਚੋ।
ਸੋ ਇਹ ਛੋਟੀਆਂ ਛੋਟੀਆਂ ਗੱਲਾਂ, ਛੋਟੇ ਛੋਟੇ ਨੁਕਤੇ ਜੇ ਧਿਆਨ 'ਚ ਰੱਖੋਗੇ, ਜੇ ਅਸੀਂ ਜ਼ਿਆਦਾ ਨਹੀਂ ਪਾ ਸਕਦੇ ਤਾਂ ਕਮ ਸੇ ਕਮ 2 ਮਹੀਨਿਆਂ ਬਾਅਦ ਹੀ ਅਸੀਂ ਫੰਗੀਸਾਈਡ ਪਾ ਕੇ ਰੱਖੀਏ ਤਾਂ ਬੜਾ ਬੈਟਰ ਰਿਜ਼ਲਟ ਮਿਲਦਾ। ਉਹਦੀ ਜਗ੍ਹਾ ਤੁਸੀਂ ਹਲਦੀ ਪਾਊਡਰ ਵੀ ਪਾ ਸਕਦੇ ਹੋ। ਹਲਦੀ ਪਾਊਡਰ ਦੇ ਨਾਲ ਸਿਉਂਕ ਵੀ ਨਹੀਂ ਆਉਂਦੀ। ਜੇ ਹਲਦੀ ਪਾਊਡਰ ਨਹੀਂ ਕੰਮ ਕਰ ਰਿਹਾ ਤੁਹਾਡੀ ਜ਼ਮੀਨ 'ਚ, ਸਾਰੀਆਂ ਜਗ੍ਹਾ ਤੇ ਨਹੀਂ ਠੀਕ ਰਹਿੰਦਾ, ਤਾਂ ਤੁਸੀਂ ਜਿਹੜਾ ਪਾਊਡਰ ਹੈ, ਜਿਵੇਂ ਅੰਬ ਦੇ ਵਿੱਚ ਬਵਿਸਟਨ ਪਾਊਡਰ ਪੈਂਦਾ ਹੈ ਤੇ ਬਾਕੀ ਉਹਦੇ 'ਚ ਕਾਰਬਨਡਾਇਜ਼ਾਈਮ 50% ਹੁੰਦਾ ਹੈ, ਤੇ ਜਾਂ ਫਿਰ ਤੁਸੀਂ ਜਿਹੜਾ ਸਿਕਸਰ ਪਾਊਡਰ ਹੁੰਦਾ ਜਾਂ ਸਾਫ ਪਾਊਡਰ ਹੈ, ਇਹਨਾਂ ਦੇ ਵਿੱਚੋਂ ਫੰਗੀਸਾਈਡ ਕੋਈ ਵੀ ਜੜ੍ਹਾਂ ਦੇ ਵਿੱਚ ਪਾ ਸਕਦੇ ਹੋ। ਤਾਂ ਕਦੇ ਕਦਾਨ ਸਾਲ 'ਚ ਦੋ ਤਿੰਨ ਵਾਰੀ ਦੀ ਸਪਰੇਅ ਵੀ ਆਪਾਂ ਕਰ ਸਕਦੇ। ਸੋ ਇਹ ਬੜੀਆਂ ਅਹਿਮ ਗੱਲਾਂ ਨੇ, ਅਹਿਮ ਨੁਕਤੇ ਨੇ। ਜੇ ਆਪਾਂ ਇਹਨਾਂ ਨੂੰ ਵਰਤਾਂਗੇ ਤਾਂ ਬੂਟੇ ਸਾਡੇ ਕਦੇ ਵੀ ਖਰਾਬ ਨਹੀਂ ਹੋਣਗੇ। ਔਰ ਇੱਕ ਖੁਰਾਕ, ਹੁਣ ਗਰਮੀ ਸ਼ੁਰੂ ਹੋ ਗਈ ਹੈ, ਬੂਟਿਆਂ ਨੂੰ ਖੁਰਾਕ ਪੈਣੀ ਗਰਮੀ ਤੋਂ ਪਹਿਲਾਂ ਬਹੁਤ ਜ਼ਰੂਰੀ ਹੁੰਦੀ ਹੈ। ਜਿਵੇਂ ਦਸੰਬਰ ਦੇ ਵਿੱਚ ਆਪਾਂ ਪਾਈ ਸੀਗੀ, ਹੁਣ ਅੱਗੇ ਜੁਲਾਈ 'ਚ ਜਾ ਕੇ ਫੇਰ ਪਊਗੀ। ਸੋ ਮੇਰੇ ਹਿਸਾਬ ਮੁਤਾਬਕ ਤਾਂ ਅਸੀਂ ਤਿੰਨ ਵਾਰੀ ਜਿਹੜੀ ਖੁਰਾਕ, ਲੋੜੀਂਦੀ ਖੁਰਾਕ ਥੋੜ੍ਹੀ ਥੋੜ੍ਹੀ, ਉਹ ਬੂਟਿਆਂ ਨੂੰ ਹਰ ਜਿਹੜਾ 10 ਦਿਨ ਬਾਅਦ ਪੈਣੀ ਬਹੁਤ ਲਾਜ਼ਮੀ ਹੈ। ਮਹੀਨੇ 'ਚ ਤਿੰਨ ਵਾਰੀ ਤੁਸੀਂ ਜਿਹੜੇ ਤੱਤ ਹੈ ਜ਼ਰੂਰੀ ਪਾਓ। ਉਹਦੇ 'ਚ ਡਾਕਟਰ ਨੀਮ ਹੈ, ਬੋਨ ਮੀਲ ਹੈ ਤੇ ਆਪਣੇ ਪੋਟਾਸ਼ ਹੈ, ਸੋ ਫਿਸ਼ ਮੀਲ ਹੈ। ਇਹੋ ਜਿਹੇ ਜਿਹੜੇ ਤੱਤ ਹੈ, ਆਰਗੈਨਿਕ ਪਿਓਰ ਤੱਤ ਹੈ, ਇਹ ਤੁਸੀਂ ਪਾਉਂਦੇ ਰਹੋਗੇ ਤਾਂ ਤੁਹਾਡੇ ਬੂਟੇ ਸੁਰੱਖਿਅਤ ਰਹਿਣਗੇ, ਬਹੁਤ ਸੋਹਣਾ ਫਰੂਟ ਚੱਕਣਗੇ। ਤੇ ਜੇ ਅਸੀਂ ਕਹੀਏ ਵੀ ਹੁਣ ਇੱਕ ਵਾਰ ਜਿਹੜਾ ਬੂਟਾ ਲਾਇਆ ਤੇ ਭਾਈ ਉਹਦੇ ਤੇ ਖਰਚਾ ਵੀ ਨਾ ਕਰੀਏ ਤੇ ਫਰੂਟ ਵੀ ਦਿੰਦਾ ਰਹੇ, ਇਹ ਮੈਂ ਕਹਿੰਦਾ ਵੀ ਨਾਮੁਮਕਿਨ ਹੈ। ਕਿਉਂ ਨਾਮੁਮਕਿਨ ਹੈ? ਕਿਉਂਕਿ ਕੋਈ ਵੀ ਪਸ਼ੂ ਤੇ ਲਾ ਲਓ, ਪਸ਼ੂ ਨੂੰ ਇੱਕ ਦਿਨ ਖੁਰਾਕ ਘਟਾ ਦਈਏ ਤਾਂ 5 ਕਿਲੋ ਦੁੱਧ ਦੇਣ ਵਾਲੀ ਜਿਹੜੀ ਮੱਝ ਹੈ, ਉਹ 2.5 ਕਿਲੋ ਤੇ ਆ ਜਾਂਦੀ ਹੈ। ਸੋ ਇਦਾਂ ਸਾਡੇ ਬੂਟਿਆਂ ਨੂੰ ਖੁਰਾਕ ਚਾਹੀਦੀ ਹੈ। ਐਗਜ਼ਾਮਪਲ ਦੇ ਤੌਰ ਤੇ ਜਦੋਂ ਕਣਕ ਬੀਜਣ ਵੇਲੇ ਆ, ਸਾਨੂੰ ਕਈ ਵਾਰੀ DAP ਦੀ ਕਿੱਲਤ ਆਉਂਦੀ ਹੈ, ਫਾਸਫੋਰਸ ਜਿਹੜਾ ਹੁੰਦਾ ਹੈ, ਤਾਂ ਬੜੀ ਕਾਵਾਂ ਰੋਲੀ ਪੈਂਦੀ ਹੈ, ਕਿਉਂਕਿ ਉਹਦੇ ਬਿਨਾਂ ਜਿਹੜੀ ਜੜ੍ਹ ਦੇ ਵਿੱਚ ਨਾਲ ਪੈਣੀ ਹੈ ਤੇ ਤੁਸੀਂ ਉੱਤੋਂ ਭਾਵੇਂ ਉਹਨੂੰ ਦੋ ਗੱਟੇ ਪਾ ਲਓ, ਉਹ ਅਸਰ ਨਹੀਂ ਕਰੂਗੀ। ਸੋ ਇਸ ਕਰਕੇ ਬੂਟਾ ਲਾਉਣ ਵੇਲੇ ਬੜਾ ਜ਼ਰੂਰੀ ਹੈ ਕਿ ਤੁਸੀਂ ਬੂਟੇ ਦੇ ਥੱਲੇ ਪੂਰੇ ਤੱਤ ਪਾ ਕੇ ਉਹਨੂੰ ਲਾਓ ਤੇ ਤਾਂ ਜੋ ਉਹਦੀ ਜੜ੍ਹ ਮਿਲਦੇ ਸਾਰ ਹੀ ਉਹਨਾਂ ਨੂੰ ਜਿਹੜੀ ਹੈ ਫੰਗਸ ਵਗੈਰਾ, ਸੀਵੀ ਜਾਂ ਹੋਰ ਜਿਹੜੀਆਂ ਕਈ ਬਿਮਾਰੀਆਂ ਹੈ, ਉਹਨਾਂ ਤੋਂ ਬਚਾਇਆ ਜਾ ਸਕੇ। ਸੋ ਅੱਜ ਦੇ ਲਈ ਇੰਨਾ ਹੀ ਹੈ। ਵੀਡੀਓ ਤੁਹਾਡੇ ਵਾਸਤੇ ਅਹਿਮ ਹੈ, ਇਹੋ ਜਿਹੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਨਵੀਂ ਅਪਡੇਟ ਦੇ ਨਾਲ ਫੇਰ ਮਿਲਦੇ ਹਾਂ। ਤੁਸੀਂ ਜੁੜੇ ਰਹੋ ਜੀ Dev Greenland Nursery, Firozpur road, Jalalabad ਦੇ ਨਾਲ। ਤੇ ਮੈਂ ਤੁਹਾਨੂੰ ਇੱਕ ਤੇ ਜਾਂਦਾ ਜਾਂਦਾ ਇੱਕ ਗੱਲ ਹੋਰ ਦੱਸ ਦਿਆਂ ਕਿ ਫੇਸਬੁੱਕ ਨੇ ਇੱਕ ਰੂਲ ਬਣਾ ਦਿੱਤਾ ਕਿ 30 ਦਿਨਾਂ ਦੇ ਬਾਅਦ ਕੋਈ ਵੀ ਲਾਈਵ ਹੈ, ਉਹ ਆਪਣੇ ਆਪ ਤੁਹਾਡੇ ਪੇਜ ਤੋਂ ਡਿਲੀਟ ਹੋ ਜਾਊਗਾ। ਇਸ ਕਰਕੇ ਆਪਾਂ ਨੂੰ ਹੁਣ ਵੀਡੀਓ ਦੇ ਵੱਲ ਵੀ ਧਿਆਨ ਦੇਣਾ ਪੈਣਾ। ਚਲੋ ਲਾਈਵ ਤਾਂ ਆਪਾਂ ਕਰਾਂਗੇ, ਪਰ ਉਹ ਇੱਕ ਮਹੀਨੇ ਬਾਅਦ ਤੁਹਾਨੂੰ ਡਿਲੀਟ ਮਿਲੂਗਾ। ਸੋ ਇਸ ਕਰਕੇ ਵੀਡੀਓਜ਼ ਨਾਲ ਆਪਾਂ ਜ਼ਰੂਰ ਤੁਹਾਨੂੰ ਜਿਹੜੀ ਜਾਣਕਾਰੀ ਦਿੰਦੇ ਰਹਾਂਗੇ, ਤਾਂ ਜੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਲੋੜ ਪਵੇ, ਤੁਸੀਂ ਉਹ ਵੀਡੀਓ ਵੇਖ ਕੇ ਆਪਣੇ ਬੂਟੇ ਦਾ ਇਲਾਜ ਕਰ ਸਕਦੇ ਹੋ। ਬਾਕੀ ਬੂਟੇ ਲਾਉਣ ਦਾ ਸਹੀ ਟਾਈਮ ਚੱਲ ਰਿਹਾ, ਤੁਸੀਂ ਆਓ ਤੇ ਬੂਟੇ ਲਓ। ਬਹੁਤ ਵਧੀਆ ਹੁਣ ਮੌਸਮ ਹੈ, ਹਾਲੇ ਅੱਗੇ ਬਰਸਾਤਾਂ ਵੀ ਹੈਗੀਆਂ ਤੇ ਲੱਗੀ ਜਾਣੇ ਬੂਟੇ ਤੇ ਬਹੁਤ ਸੋਹਣਾ ਜਿਹੜਾ ਬੂਟਾ ਤੁਹਾਡਾ ਚੱਲੂਗਾ। ਸੋ ਹੁਣ ਫਿਰ ਆਪਾਂ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਤੁਸੀਂ ਜੁੜੇ ਰਹੋ ਜੀ Dev Greenland Nursery, Firozpur Road, Jalalabad ਨਾਲ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।